ਇੱਕ ਹੋਰ ਨੁਕਰੇ ਘੋੜੇ ਦੀ ਹਿੱਲ-ਜੁਲ ਹੋਈ ਆ ਦੋਸਤੋ, ਸਰਜੀਤ ਸਿੰਘ ਤੇ ਅਵਤਾਰ ਸਿੰਘ, ਪਿੰਡ ਗਿੱਲ, ਉਹਨਾਂ ਨੇ ਨਵਾਂ ਨੁਕਰਾ ਘੋੜਾ ਲਿਆਂਦਾ ਗਾ ਦੁਰਗਾਪੁਰ ਵਾਲੇ ਗੋਪੀ ਤੋਂ। ਸੋ ਸਾਰੀ ਫੈਮਿਲੀ ਨੂੰ ਆਪਾਂ ਪਹਿਲਾਂ ਆਪਣੇ ਚੈਨਲ ਬੰਨੀਓ ਵਧਾਈਆਂ ਦਿੰਨੇ ਆ। ਬਾਈ ਜੀ ਹੋਣਾਂ ਨੇ ਦੋ ਕੁ ਸਾਲਾਂ ਤੋਂ ਆ ਜਿਹੜੀ ਫਾਰਮ ਦੇ ਉੱਤੇ ਕਲੈਕਸ਼ਨ ਕਰਨੀ ਸ਼ੁਰੂ ਕੀਤੀ ਆ। ਪਹਿਲਾਂ ਇਹ ਤੋਰੇ ਵਾਲੇ ਜਾਨਵਰ ਰੱਖਦੇ ਆ, ਘੋੜੇ ਇਹਨਾਂ ਦੇ ਕੋਲੇ ਰੇਵੀਆ ਚਾਲ ਕੰਪੀਟੀਸ਼ਨ ਵਾਲੇ ਬਹੁਤ ਜ਼ਿਆਦਾ ਚੰਗੇ ਆਗੇ, ਤੇ ਹੁਣ ਇਹਨਾਂ ਨੇ ਸਟੱਡ ਸਰਵਿਸ ਵਾਸਤੇ ਘੋੜੇ ਲਿਆਂਦੇ ਆ ਫਾਰਮ ਦੇ ਉੱਤੇ। ਇਸ ਵੀਡੀਓ ਦੇ ਵਿੱਚ ਨਾਲੇ ਤਾਂ ਤੁਹਾਨੂੰ ਆਪਾਂ ਇਹ ਨਵਾਂ ਨੁਕਰਾ ਘੋੜਾ ਦਿਖਾਵਾਂਗੇ, ਬਹੁਤ ਸੋਹਣੇ ਰਿਜ਼ਲਟ ਆਏ ਵੇ ਇਸ ਘੋੜੇ ਦੇ। ਸਮੁੰਦਰ ਘੋੜੇ ਦਾ ਬੱਚਾ ਗਾ ਇਹ। ਜੇ ਆਪਾਂ ਇਹਦੀ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਇਹਦੀ ਮਾਂ ਡੋਡਾਂ ਵਾਲੇ ਰਾਜੂ ਦੀ ਧੀ ਆ। ਸੋ ਰਿਜ਼ਲਟ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿੱਥੋਂ ਤੱਕ ਹੋ ਸਕਿਆ। ਤੇ ਬਾਕੀ ਸਾਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਚਾਅ ਹੋਇਆ ਘੋੜਾ ਆਏ ਦਾ, ਸ਼ੌਂਕ ਬੜਾ ਗਾ ਬਾਈ ਵਰਗਿਆਂ ਨੂੰ, ਘੋੜਾ ਚੰਗਾ ਵੀ ਬਹੁਤ ਆ। ਆ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਜਾਣਾ। ਉਮਰ ਜਿਵੇਂ ਬਾਈ ਵਰਗਿਆਂ ਨੇ ਦੱਸਿਆ ਵੀ ਹਾਲੇ ਇਹਦੀ ਪੰਜ ਕੁ ਸਾਲ ਹੋਈ ਆ ਤੇ ਛਿਆਹਠ ਇੰਚ ਕੱਦ ਕਰ ਗਿਆ। ਗੁਲਾਬੀ ਗਲੂਬੀ ਬਹੁਤ ਆਗਾ ਤੇ ਮੂੰਹ ਮਹਾਂਦਰਾ ਤੁਸੀਂ ਇਹਦਾ ਚੈੱਕ ਕਰੋ, ਕੰਨਾਂ ਦੀ ਕੁਆਲਿਟੀ ਬੜੀ ਆ, ਕੁੰਡੀ ਵਾਲਾ ਛੋਟਾ ਕੰਨ ਆਗਾ, ਲੈਂਥ ਲੁੰਥ ਬੜੀ ਆ ਗਈ, ਗੁਲਾਬੀਪਣ ਬਹੁਤ ਜ਼ਿਆਦੇ ਆ। ਤੇ ਬਾਕੀ ਸਭ ਤੋਂ ਵੱਡੀ ਗੱਲ ਆ ਜਿਹੜੀ ਘੋੜੇ ਦੇ ਵਿੱਚ ਕਰੰਟ ਅਗਰੈਸ਼ਨ ਬੜਾ ਗਾ, ਐ ਨਹੀਂ ਹੈਗਾ ਵੀ ਘੋੜਾ ਸੁਸਤ ਜਿਹਾ ਹੋ ਕੇ ਖੜਾ ਰਹੂਗਾ, ਸੁੰਬਾ ਸਾਂਬਾਂ ਦਾ ਵੀ ਮਜ਼ਬੂਤ ਆ। ਆ ਤੁਸੀਂ ਦੇਖ ਸਕਦੇ ਹੋ ਕੁਆਲਿਟੀ ਵਾਈਜ਼ ਘੋੜਾ ਬਹੁਤ ਜ਼ਿਆਦਾ ਚੰਗਾ। ਫੀਸ ਵੀ ਬਾਈ ਵਰਗੇ ਕਹਿੰਦੇ ਆਪਾਂ ਇਹਦੀ ਸਿਰਫ ਪੱਚੀ ਹਜ਼ਾਰ ਰੁਪਈਏ ਹੀ ਰੱਖਣੀ ਆ। ਸੋ ਇੱਕ ਬਹੁਤ ਜ਼ਿਆਦਾ ਸੋਹਣੀ ਵਛੇਰੀ ਇਹਦੀ ਆਈ ਵੀ ਆ ਗੋਪੀ ਦੁਰਗਾਪੁਰ ਵਾਲੇ ਦੇ ਹੀ ਘਰੇ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਬਾਕੀ ਕਮੈਂਟ ਕਰਕੇ ਬਾਈ ਨੂੰ ਵਧਾਈਆਂ ਜ਼ਰੂਰ ਦੇ ਦਿਓ, ਬਾਈ ਸਰਜੀਤ ਸਿੰਘ ਨੂੰ ਤੇ ਅਵਤਾਰ ਸਿੰਘ ਨੂੰ, ਪਿੰਡ ਗਿੱਲਾਂ ਵਾਲਿਆਂ ਨੂੰ ਵਧਾਈਆਂ ਜ਼ਰੂਰ ਦੇ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਘੋੜਾ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਦੂਜਾ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਆ ਮਾਰਵਾੜੀ ਘੋੜਾ, ਜਿਹੜਾ ਕਿ ਸੁੰਦਰ ਘੋੜੇ ਦਾ ਪੋਤਾ ਤੇ ਅਤੀ ਸੁੰਦਰ ਦਾ ਬੱਚਾ ਗਾ। ਤਿੰਨ ਪੈਰ ਚਿੱਟੇ ਤੇ ਮੱਥੇ ਤੇ ਇਹਦੇ ਬਹੁਤ ਸੋਹਣਾ ਬਲੇਜ ਆ। ਇਸ ਘੋੜੇ ਦੇ ਵੀ ਰਿਜ਼ਲਟ ਬਾਕਮਾਲ ਆਏ ਵੇ ਆ, ਕੁਆਲਿਟੀ ਬਹੁਤ ਜ਼ਿਆਦਾ ਚੰਗਾ ਗਾ।
ਇਹ ਵੀ ਘੋੜਾ ਬਾਈ।
ਸਾਢੇ ਤਰੇਹਠ ਤੋਂ ਇਹਦੀ ਚੌਂਹਠ ਇੰਚ ਦੇ ਵਿੱਚ ਵਿੱਚ ਹਾਈਟ ਆ ਦੋਸਤੋ। ਤੇ ਇਹਦੀ ਫੀਸ ਆ ਜਿਹੜੀ ਬਾਈ ਵਰਗਿਆਂ ਨੇ ਸਿਰਫ ਇੱਕੀ ਹਜ਼ਾਰ ਰੁਪਈਆ ਰੱਖੀ ਆ। ਬਾਈ ਵਰਗੇ ਕਹਿੰਦੇ ਵੀ ਆਪਾਂ ਨੂੰ ਕੋਈ ਬਾਹਲਾ ਲਾਲਚ ਨਹੀਂ ਹੈਗਾ, ਸ਼ੌਂਕੀਆ ਤੌਰ ਤੇ ਆਪਾਂ ਜਾਨਵਰ ਰੱਖੇ ਆਗੇ ਤੇ ਸ਼ੌਂਕ ਜਿਹਾ ਹੀ ਪੂਰਨਾ ਗਾ ਆਪਾਂ, ਤੇ ਕਿਸੇ ਨੂੰ ਬਾਹਲਾ ਫੀਸ ਕੰਨੀਓਂ ਨਾਰਾਜ਼ ਨਹੀਂ ਹੋਣ ਦੇਣਾ। ਬਹੁਤ ਜ਼ਿਆਦਾ ਚੰਗਾ ਇਹ ਵੀ ਘੋੜਾ ਦੋਸਤੋ, ਕੁਆਲਿਟੀ ਬਹੁਤ ਜ਼ਿਆਦਾ ਆ। ਤੇ ਆਹ ਵਛੇਰੀ ਕੰਨੀ ਨਿਗਾਹ ਮਾਰੋ, ਇਹ ਆਪਾਂ ਪਿਛਲੇ ਸਾਲ ਜਿਹੜੀ ਦਿੱਤੀ ਸੀਗੀ, ਕੁਛ ਕੁ ਛੇ ਕੁ ਮਹੀਨੇ ਪਹਿਲਾਂ ਬਾਈ ਨੂੰ ਸੇਲ ਕੀਤੀ ਸੀ ਆਪਣੀ ਆਪ ਦੀ ਘੋੜੀ ਦੀ, ਆਪਣੀ ਵੱਡੀ ਘੋੜੀ ਜਿਹੜੀ ਆਪਾਂ ਸ਼ੋਆਂ ਦੇ ਵਿੱਚ ਪਾਉਣੇ ਹੁੰਦੇ ਆ, ਘੱਲਾਂ ਵਾਲੇ ਚੇਤਕ ਦੀ ਬੱਚੀ।
ਉਹਦੀ ਬੱਚੀ ਆ ਇਹ ਆਪ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਡੋਡਾਂ ਵਾਲੇ ਮਹਾਰਾਣੇ ਦੀ ਆ, ਇਹ ਵੀ ਬਹੁਤ ਸੋਹਣੀ ਤਿਆਰ ਹੋਈ ਆ, ਮਜ਼ਬੂਤ ਖੁੱਲੀ ਬਹੁਤ ਜ਼ਿਆਦੇ ਆ। ਬਾਕੀ ਬਣਤਰਾਂ ਸਾਪਣ ਦੇ ਵਿੱਚ, ਬਰੀਕੀਆਂ ਦੇ ਵਿੱਚ ਵੀ ਕੋਈ ਕੱਚ ਨਹੀਂ, ਕਿਉਂਕਿ ਉਸ ਹਿਸਾਬ ਨਾਲ ਮਹਾਰਾਣੇ ਵਾਲੀ ਲਾਈਨ ਆ ਗਈ। ਕੁਆਲਿਟੀ ਇਹਦੇ 'ਚ ਵੀ ਬਹੁਤ ਆ। ਤੇ ਇੱਕ ਆਹ ਵਛੇਰਾ ਇਹਨਾਂ ਨੇ ਅਲੀਜੇ ਦਾ ਤਿਆਰ ਕੀਤਾ ਗਾ। ਇਹਨੂੰ ਕੁਛ ਕੁ ਟਾਈਮ ਪਹਿਲਾਂ ਹੀ ਹਜੇ ਲਿਆਂਦਾ, ਇਹਨੂੰ ਤਿਆਰ ਕਰ ਰਹੇ ਆ। ਆਉਣ ਵਾਲੇ ਟਾਈਮ ਚੋਬਰ ਬਣ ਕੇ ਤਿਆਰ ਹੋ ਗਿਆ ਨਾ ਇਹ ਘੋੜਾ ਬਣ ਕੇ, ਤਾਂ ਇਹਦੀ ਵੀ ਤੁਹਾਨੂੰ ਸਟੱਡ ਸਰਵਿਸ ਦਿਆ ਕਰਨਗੇ। ਤੇ ਕਮੈਂਟ ਕਰਕੇ ਇਹਦੇ ਬਾਰੇ ਵੀ ਆਪਣੇ ਆ ਜਿਹੜੇ ਦੱਸਿਓ ਖਿਆਲ ਕੀ ਨੇ ਤੁਹਾਡੇ, ਬੱਚਾ ਤੁਹਾਨੂੰ ਕਿਵੇਂ ਦਾ ਲੱਗਿਆ। ਲੈਂਥ ਲੁੰਥ ਬੜੀ ਆ। ਇਹ ਅਲੀਜੇ ਦਾ ਬੱਚਾ ਗਾ ਤੇ ਰਣੀਏ ਵਾਲੇ ਦਿਲਬਾਗ ਦਾ ਪੋਤਾ।